ਤੁਹਾਡੇ ਰਾਜੀਨਾਮੇ ਦੀ ਗੱਲ ਵੀ ਚੱਲਦੀ ਪਈ, ਆਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਸ਼ਿਵਮਨਾਥ ਨੂੰ ਕਹਿ ਰਹੇ ਹੋ ਵੀ ਅਸੀਂ ਬਹਿ ਕੇ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਬਹਿ ਕੇ ਗੱਲ ਕਰਨ ਦੀ ਕੀ ਗੱਲ ਹੋ ਗਈ? ਇੱਕ ਪਾਸੇ ਤੁਸੀਂ ਅਲਟੀਮੇਟਮ ਦੇ ਰਹੇ ਹੋ, ਇੱਕ ਪਾਸੇ ਤੁਸੀਂ ਵਾਰਨਿੰਗ ਦੇ ਰਹੇ ਹੋ। ਤੁਸੀਂ ਕਹਿ ਰਹੇ ਹੋ ਵੀ ਫੌਜਾਂ ਜਿਹੜੀਆਂ ਨੇ ਉੱਥੇ ਪਹੁੰਚ ਜਾਣਗੀਆਂ, ਦੂਜੇ ਪਾਸੇ ਤੁਸੀਂ ਕਹਿੰਦੇ ਵੀ ਬਹਿ ਕੇ ਗੱਲ ਕਰ ਲਓ।
ਹੂੰ ਹੂੰ ਨਹੀਂ ਨਹੀਂ ਬਹਿ ਕੇ ਨਹੀਂ ਨਹੀਂ ਹੂੰ ਹੂੰ
ਬਹਿ ਕੇ ਗੱਲ ਕਰਨ ਤੋਂ ਮਤਲਬ ਲੋਕੀ ਕੰਪਰੋਮਾਈਜ਼ ਤੇ ਆ ਗਏ ਆ, ਤੇ ਕੰਪਰੋਮਾਈਜ਼ ਦਾ ਮਤਲਬ ਤੁਹਾਨੂੰ ਪਤਾ ਪੈਸੇ ਤੋਂ ਸਿੱਧਾ ਨਿਕਲਦਾ।
ਵੇਖੋ ਜੀ, ਬੇਨਤੀ ਇਦਾਂ ਹੈ ਵੀ ਬੈਠ ਕੇ ਗੱਲ ਕਰਨ ਦਾ ਮਤਲਬ ਇਹ ਹੈ ਵੀ ਮੈਂ ਕਹਿੰਦਾ ਵੀ ਜਿਹੜਾ ਅੰਗ ਗਲਿਆ ਨਾ ਜੀ, ਜੇ ਉਹਦਾ ਇਲਾਜ ਹੋ ਜੇ ਤੇ ਬੈਟਰ ਹੈ, ਉਹਨੂੰ ਕੱਟਣਾ ਨਾ ਪਵੇ, ਤੇ ਜੇ ਨਹੀਂ ਹੁੰਦਾ ਫਿਰ ਕੱਟ ਕੇ ਸਿੱਟ ਦਾਂਗੇ।
ਹੂੰ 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 ਹੂੰ
ਉਹ ਵੀ ਮੈਂ ਬੈਠ ਕੇ ਇਹ ਨਹੀਂ ਵੀ ਮੇਰੇ ਘਰ ਆਵੇ ਜਾਂ ਮੈਂ ਤੇਰੇ ਕੋਲੇ ਆ ਜਾਂ। ਮੈਨੂੰ ਪੰਜ ਛੇ ਵਾਰੀ ਫੋਨ ਆ ਗਿਆ ਵੀ ਤੁਸੀਂ ਆ ਜਾਓ, ਮੈਂ ਕਿਉਂ ਜਾਵਾਂ। ਪਖੰਡਵਾਦ ਦੇ ਖਿਲਾਫ ਅਸੀਂ ਨਾਅਰਾ ਚੁੱਕਿਆ।
ਹੂੰ
ਪਖੰਡਵਾਦ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਗੁੰਮਰਾਹ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਠੱਗ ਤੁਸੀਂ ਰਹੇ ਹੋ। ਬੈਠ ਕੇ ਦਾ ਮਤਲਬ ਇਹ ਹੈ ਵੀ ਤੂੰ ਆਪ ਕਹਿ ਵੀ ਮੈਂ ਮੀਡੀਆ ਚ ਆਉਣ ਨੂੰ ਤਿਆਰ ਹਾਂ, ਤੂੰ ਬੁਲਾ ਮੈਨੂੰ ਕਿੱਥੇ, ਮੈਂ ਉੱਥੇ ਆ ਕੇ ਬਹਿਣਾ ਤੇਰੇ ਨਾਲ।
ਹੂੰ ਹੂੰ
ਤੂੰ ਆਪ ਦੱਸ ਵੀ ਮੈਂ ਆਹ ਕੁਛ ਕੀਤਾ, ਸਾਨੂੰ ਪੁੱਛਣ ਦੀ ਲੋੜ ਹੀ ਨਾ ਪਵੇ।
ਮੀਡੀਆ ਦੇ ਕੈਮਰੇ ਉੱਥੇ ਹੋਣਗੇ।
ਬਿਲਕੁਲ ਜੀ, ਮੈਂ ਸਾਰਾ ਸਾਰੇ ਪੰਜਾਬ ਨੂੰ ਬੇਨਤੀ ਕਰੂੰਗਾ, ਜਿੰਨੇ ਪੱਤਰਕਾਰ ਇਕੱਲੇ ਇਹ ਨਹੀਂ ਵੀ ਮੋਗੇ ਦੇ ਹੋਣਗੇ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਸਾਰੇ ਦਰਸ਼ਨ ਦਿਓ, ਸ਼ਮੂਲੀਅਤ ਕਰੋ।
ਹੂੰ
ਪਹਿਲਾਂ ਦੱਸਾਂਗੇ, ਇਹ ਨਹੀਂ ਵੀ ਮੈਂ ਉੱਥੇ ਇਕੱਲਾ ਜਾ ਵੜਿਆ ਜਾਂ ਮੰਦਰ ਖਾਤੇ ਮੈਨੂੰ ਉਹ ਕਹਿ ਦੇਵੇ ਵੀ ਵੀਡੀਓ ਬਣਾ ਲਓ ਮੈਂ ਪਖੰਡ ਛੱਡਦੀ ਹਾਂ।
ਹੂੰ
ਨਾ, ਮੀਡੀਆ ਦੇ ਰੂਬਰੂ ਆ ਕੇ ਗੱਲਾਂ ਹੋਣਗੀਆਂ।
ਹੂੰ
ਕਰਦੀ ਹੈ ਆਪਦਾ ਹੀ ਜਿਹੜੇ ਕੀਤੇ ਕੰਮ ਤੋਂ ਤੋਬਾ ਕਰਦੀ ਹੈ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਅਸੀਂ ਚਿੱਠਾ ਪੂਰਾ ਖੋਲਾਂਗੇ।
ਆਡੀਓ ਮੈਂ ਸੁਣੀ ਹੈ, ਮੈਂ ਸਾਰੀ ਆਡੀਓ ਸੁਣੀ ਹੈ।
ਹੂੰ ਹੂੰ ਹੂੰ
ਤੁਸੀਂ ਬਾਰ-ਬਾਰ ਕਹਿ ਰਹੇ ਹੋ ਵੀ ਬਹਿ ਕੇ ਗੱਲ ਕਰ ਲੈਂਦੇ ਆ, ਮਿਲ ਲੈਂਦੇ ਆ। ਉਹ ਕਹਿ ਰਹੇ ਆ ਵੀ ਹਜੇ ਮੈਂ ਸਮਾਂ ਨਹੀਂ ਦੇ ਸਕਦੀ, ਮੈਂ ਪਹਿਲਾਂ ਗੱਲ ਕਰਾਂਗੀ, ਗੱਲ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਨੂੰ ਸਮਾਂ ਦੇ ਸਕਦੀ ਹਾਂ।
ਹੂੰ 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 ਨਹੀਂ, ਉਹਨੂੰ ਉਹਦੇ ਨਾ ਅੰਦਰ ਇੱਕ ਡਰ ਹੈ ਵੀ ਅਸੀਂ ਕਿਤੇ ਬਾਬੇ ਮਨਪ੍ਰੀਤ ਕੋਲ ਮੈਂ ਜਾ ਵੜੀ ਜਾਂ ਮੇਰੇ ਕੋਲ।
ਡਰ ਹੈ ਕਿ ਤੁਹਾਨੂੰ ਇਗਨੋਰ ਕਰ ਰਹੀ ਹੈ,
ਨਹੀਂ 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 ਉਹਨੂੰ ਡਰ ਹੈ ਪੂਰਾ ਵੀ ਮੈਨੂੰ ਠੋਕਣਗੇ, ਉਹਨੂੰ ਡਰ ਹੈ ਵੀ ਮੈਨੂੰ ਮਾਰਨਗੇ, ਆਹ ਡਰ ਹੈ।
ਪਰ ਆਡੀਓ 'ਚ ਤਾਂ ਤੁਹਾਨੂੰ ਵੀ ਧਮਕੀਆਂ ਦੇ ਦਿੱਤੀਆਂ।
ਨਹੀਂ ਵੇਖੋ, ਮੈਨੂੰ ਧਮਕੀਆਂ
ਉਹਨਾਂ ਨੇ ਕਹਿਤਾ ਸਾਡੇ ਨਾਲ ਵੀ ਸਮਾਜ ਆ, ਤੁਸੀਂ ਵੀ ਜੇ ਹੈਗੇ ਹੋ ਸਾਡੇ ਨਾਲ ਵੀ ਖੜੇ।
ਨਹੀਂ, ਇਹ ਵੇਖੋ ਜਿੰਨਾ ਵੀ ਪੰਗਾ ਪਿਆ ਇਹਦੀਆਂ ਵੀਡੀਓ ਤੋਂ ਪਿਆ ਸਾਰਾ, ਕਿਉਂਕਿ ਵੀਡੀਓ ਅਪਲੋਡ ਹੋਈਆਂ, ਅਸੀਂ ਵੀ ਸੁਣੀਆਂ, ਤੁਸੀਂ ਵੀ ਸੁਣੀਆਂ, ਲੋਕਾਂ ਨੇ ਸੁਣੀਆਂ ਵੀ ਜੋ ਜੋ ਇਹ ਮਤਲਬ ਵੀਡੀਓ ਤੇ ਬਕਵਾਸ ਇਹਨੇ ਕੀਤੀ ਹੈ।
ਹੂੰ
ਠੀਕ ਹੈ, ਮੈਨੂੰ ਧਮਕੀ ਦੇ ਰਹੀ ਹੈ ਜੀ। ਮੈਂ ਤਾਂ ਜੇ ਮੈਨੂੰ ਚੈਲੰਜ ਕਰੂਗੀ ਵੀ ਮੈਂ ਇੱਥੇ ਖੜੀ ਹਾਂ, ਐਦਾਂ ਚੈਲੰਜ ਕਰੇ ਵੀ ਮੈਂ ਖੜੀ ਹਾਂ, ਮੇਰਾ ਸਮਾਜ ਖੜਾ ਤੇ ਬਾਬਾ ਮਨਪ੍ਰੀਤ ਸਿੰਘ ਆ, ਜੇ ਮੈਂ ਉੱਥੇ ਨਾ ਜਾਵਾਂ ਫੇਰ ਤੁਸੀਂ ਮੈਨੂੰ ਸਵਾਲ ਕਰਦੇ ਹੋਏ।
ਉਹ ਤਾਂ ਕਹਿੰਦੇ ਤੁਸੀਂ ਤੁਹਾਡੇ ਤੇ ਮੋਟਰਸਾਈਕਲ ਚੋਰੀ ਕੀਤੇ ਆ, ਤੁਸੀਂ ਛੱਬੀ ਮੋਟਰਸਾਈਕਲ ਤੁਸੀਂ ਚੋਰੀ ਕੀਤੇ ਆ, ਤੁਸੀਂ ਇੱਕ ਮੁੰਡੇ ਨਾਲ ਤੱਕ ਗਲਤ ਕੀਤਾ, ਇਹੋ ਜਿਹੀਆਂ ਗੱਲਾਂ ਕਹੀ ਜਾ ਰਹੀ ਹੈ।
ਹੂੰ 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 ਦੇਖੋ ਇਦਾਂ ਹੈ ਵੀ ਜਦੋਂ ਆਪਾਂ ਸੱਚ ਦੇ ਰਾਹ ਤੁਰਦੇ ਹਾਂ ਨਾ, ਤਾਂ ਉੱਥੇ ਬੜੀਆਂ ਗੱਲਾਂ ਹੁੰਦੀਆਂ।
ਹੂੰ
ਜਿਹੜਾ ਇੱਕ ਮੁੰਡੇ ਬੱਚੇ ਦਾ ਕਹਿ ਰਹੇ ਆ, ਉਹ ਮੈਨੂੰ ਸਾਬਤ ਕਰ ਦੇਣ। ਉਹ ਮੁੰਡਾ ਤੇ ਇੱਥੇ ਹੀ ਹੋਊਗਾ ਨਾ, ਉਹਦਾ ਪਰਿਵਾਰ ਵੀ ਹੋਊਗਾ ਕਿਤੇ।
ਹੂੰ
ਜੇ ਉਹ ਗੱਲ ਕਹਿ ਰਿਹਾ, ਮੰਨ ਲਓ ਪਤਾ ਨਹੀਂ ਉਹਨੇ ਕਿਵੇਂ ਕਹਿਤੀ ਜਾਂ ਕਿਹਨੂੰ ਹੋਰ ਕਿਸੇ ਨੂੰ ਕਹਿਣੀ ਸੀ, ਜਿਹੜੇ ਕੰਮ ਉਹ ਆਪ ਕਰਦਾ ਫਿਰਦਾ ਉਹ ਸਾਡੇ ਤੇ ਬਲੇਮ ਨਾ ਲਾਵੇ।
ਹੂੰ
ਤੇ ਉਹ ਮੈਨੂੰ ਸਾਬਤ ਕਰ ਦੇ, ਉਹ ਮੁੰਡਾ ਸਾਹਮਣੇ ਆ ਜੇ, ਉਹਦਾ ਮਾਂ ਪਿਓ ਆ ਜੇ, ਹਨਾ, ਕਿਉਂਕਿ ਵੀਡੀਓ ਤਾਂ ਕਾਫੀ ਵਾਇਰਲ ਹੋਈਆਂ।
ਹੂੰ
ਤੇ ਉਹ ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਮੋਰਚਾ ਲਾਇਆ, ਇਹਨਾਂ ਦੇ ਖਿਲਾਫ ਲੋਕ ਆ ਰਹੇ ਨੇ ਸਾਡੇ ਕੋਲੇ, ਤੇ ਜੇ ਮੇਥੋਂ ਮੈਨੂੰ ਇਹ ਕਹਿ ਰਹੇ ਨੇ ਤੇ ਉਹ ਮੁੰਡਾ ਵੀ ਸਾਹਮਣੇ ਆਊਗਾ, ਅੱਜ ਨਹੀਂ ਤਾਂ ਕੱਲ੍ਹ ਆਜੂ।
ਹੂੰ ਹੂੰ
ਜੇ ਆਉਂਦਾ ਹੈ, ਮੇਰੇ ਖਿਲਾਫ ਕੋਈ ਸਬੂਤ ਮਿਲਦਾ ਹੈ, ਮੈਂ ਚੌਂਕ ਦੇ ਵਿੱਚ ਮੋਗੇ ਆਪ ਖੜ ਕੇ ਆਪਦੇ ਆਪ ਨੂੰ ਗੋਲੀ ਮਾਰ ਲੂੰਗਾ। ਇਹ ਕਹਿੰਦੀ ਵੀ ਮੋਟਰਸਾਈਕਲ ਚੋਰੀ,
ਹੂੰ
ਮੋਟਰਸਾਈਕਲ ਚੋਰੀ। ਇਹ ਗੱਲ ਕੀ ਹੋਈ ਸੀ ਮੈਂ ਤੁਹਾਨੂੰ ਦੱਸਦਾ ਵੀ ਕੋਈ ਸਾਡੇ ਰਿਲੇਟਿਵ ਨੇ ਤੇ ਉਹ ਇਹਨਾਂ ਕੋਲੇ ਆਉਂਦੇ ਸੀ
ਹੂੰ
ਤੇ ਕਹਿੰਦੇ ਜੀ ਵੀ ਮੋਟਰਸਾਈਕਲ ਨਾ ਤੁਹਾਡੇ ਗੁਰੂ ਘਰ ਚੋਂ ਪੁਲਿਸ ਨੇ ਚੱਕ ਲਏ, ਉਹਦੇ ਕਾਗਜ਼ ਹੈ ਨਹੀਂ ਸੀ, ਤੇ ਉੱਥੇ ਆਪਾਂ ਜਾਣਾ ਹੈ ਸ਼ਿਵਨਾਥ ਕੋਲੇ ਤੇ ਤੁਹਾਡੇ ਵੀ ਪੁੱਛ ਕਢਾ ਦਿੰਨੇ ਆ।
ਹੂੰ
ਫਿਰ ਮੇਰੇ ਮਨ 'ਚ ਵਲਵਲਾ ਉੱਠਿਆ, ਮੈਂ ਕਿਹਾ ਵੀ ਜਿਵੇਂ ਹੁਣ ਵੀ ਮੈਂ ਬਾਬਿਆਂ ਨੂੰ ਕਈ ਸਵਾਲ ਕਰਦਾ ਵੀ ਹਾਂ ਵੀ ਤੂੰ ਮੇਰਾ ਪੈਟਰਨ ਖੋਲ ਦੇ, ਤੂੰ ਮੈਨੂੰ ਦੱਸ ਮੇਰੀ ਗੱਡੀ ਦਾ ਨੰਬਰ ਕਿੰਨਾ ਹੈ। ਮੈਂ ਇਹ ਵੀ ਇੱਥੇ ਚੈਲੰਜ ਕਰਦਾ ਸਾਰੇ ਬਾਬਿਆਂ ਨੂੰ, ਮੇਰੇ ਮੋਬਾਈਲ ਦਾ ਪੈਟਰਨ ਕੋਈ ਵੀ ਬਾਬਾ ਖੋਲ ਦੇ, ਦਸ ਲੱਖ ਰੁਪਈਆ ਮੇਰੇ ਤੋਂ ਜਦੋਂ ਮਰਜ਼ੀ ਲੈ ਜੇ, ਜਦੋਂ ਮਰਜ਼ੀ।
ਹੂੰ
ਇਹ ਸਭ ਪਖੰਡ ਹੈ, ਗੁੰਮਰਾਹ ਕਰ ਰਹੇ ਨੇ। ਸੋ ਮੈਂ ਉੱਥੇ ਜਦੋਂ ਗਿਆ, ਉੱਥੇ ਮੈਂ ਵੇਖਿਆ ਵੀ ਬਹੁਤ ਸਾਰਾ ਇਹਨੇ ਮਤਲਬ ਗੰਦ ਪਾਇਆ ਹੋਇਆ, ਬਹੁਤ ਸਾਰੇ ਲੋਕ ਗੁੰਮਰਾਹ।
ਹੂੰ
ਕਈ ਲੋਕ ਇਹ ਬਾਹਰ ਗੱਲਾਂ ਕਰ ਵੀ ਰਹੇ ਸੀ ਜੀ, ਕੋਈ ਕਿਸੇ ਦੀ ਗੰਢ ਸੀ ਗੋਡੇ 'ਚ, ਕਿਸੇ ਦੇ ਢੂਈ 'ਚ। ਤੇ ਮੈਂ ਉੱਥੇ ਜਦੋਂ ਮਾਹੌਲ ਵੇਖਿਆ ਵੀ ਇੱਥੇ ਅੰਮ੍ਰਿਤਧਾਰੀ ਲੋਕ ਵੀ ਬੈਠੇ ਨੇ, ਮਨ ਬਹੁਤ ਰੋਇਆ।
ਅੰਮ੍ਰਿਤਧਾਰੀ ਲੋਕ ਹੈ ਬਾਬਿਆਂ ਕੋਲ ਜਾਂਦੇ
ਜਾਂਦੇ ਨੇ। ਆ ਜਿਹੜੀ ਹਰੇ ਸੂਟ ਵਾਲੀ ਬੀਬੀ ਫੜੀ ਹੈ ਧਨੌਲੇ ਮੰਡੀ, ਇੱਥੇ ਵੀ ਦੋ ਬੀਬੀਆਂ ਬੈਠੀਆਂ ਸੀ, ਮੁੜ ਕੇ ਆਏ ਮੂੰਹ ਜਿਹਾ ਲੁਕਾਉਣ, ਤੇ ਕਈ ਭੈਣਾਂ ਉੱਥੇ ਮੂੰਹ ਲੁਕੋ ਕੇ ਬਹਿ ਗਈਆਂ ਵੀ ਵੀਡੀਓ ਬਣ ਰਹੀ ਹੈ। ਉਹ ਮੈਨੂੰ ਤਾਂ ਲੱਗਦਾ ਵੀ ਉਹ ਘਰੇ ਦੱਸ ਕੇ ਨਹੀਂ ਆਈਆਂ, ਉਹਨਾਂ ਨੂੰ ਪਤਾ ਵੀ ਵੀਡੀਓ ਵਿੱਚ ਸਾਡੇ ਬੰਦਿਆਂ ਨੂੰ ਪਤਾ ਲੱਗੂ ਤੇ ਸਾਡੇ ਬੰਦੇ ਠੋਕਣਗੇ ਛਿੱਤਰ। ਤੇ ਲੜਾਈ ਤੇ ਆਈਂ ਪੈਂਦੀ ਹੈ ਨਾ, ਬਾਬੇ ਆਈਂ ਲੜਾਈਆਂ ਪਾਉਂਦੇ ਆ। ਹੁਣ ਭਾਈ ਇੱਕ ਖੇਤੀ ਕਰਦਾ, ਇੱਕ ਮਜ਼ਦੂਰੀ ਕਰਦਾ, ਉਹਨੇ ਘਰੇ ਲਿਆ ਕੇ ਪੰਜ ਸੌ ਹਜ਼ਾਰ ਰੁਪਈਆ ਘਰੇ ਰੱਖਿਆ, ਉਹ ਤੇ ਦੋ ਸੌ ਖਿਸਕਾ ਲਿਆ।
ਹੂੰ
ਉਹ ਕਹਿੰਦੀ ਮੈਂ ਸੂਟ ਲੈ ਕੇ ਆਈ, ਚਾਰ ਸੌ ਦਾ ਸੂਟ ਹੁੰਦਾ, ਦੋ ਸੌ ਦਾ ਦੋ ਸੌ ਖਿਸਕਾ ਲਿਆ।
ਹੂੰ
ਐਦਾਂ ਪੈਸੇ ਚੋਰੀ ਕਰ ਕਰਕੇ ਬਾਬਿਆਂ ਕੋਲੇ ਲੈ ਕੇ ਆਉਂਦੀਆਂ ਬੀਬੀਆਂ, ਤੇ ਜਦੋਂ ਫਿਰ ਉਹ ਚਿੱਠਾ ਖੁੱਲ ਜਾਂਦਾ ਤੇ ਉਦੋਂ ਫਿਰ ਉਹ ਭਾਈ ਬੀਬੀਆਂ ਨੂੰ ਕੁੱਟਦੇ ਆ। ਇਹਨਾਂ ਲੋਕਾਂ ਕਰਕੇ ਘਰਾਂ ਵਿੱਚ ਜਿਹੜੀ ਅੱਗ ਪੈਂਦੀ ਹੈ ਸਭ ਤੋਂ ਵੱਡੀ।
ਹੂੰ
ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀ ਮੋਟਰਸਾਈਕਲਾਂ ਦੀ, ਇਹ ਕਹਿੰਦੀ ਪੱਚੀ ਮੋਟਰਸਾਈਕਲ, ਵੀ ਪੱਚੀ ਨੂੰ ਮੇਰੇ ਕਿਹੜਾ ਉੱਥੇ ਹੋਂਡਾ ਦੀ ਏਜੰਸੀ ਲੱਗੀ ਹੈ। ਸਾਡਾ ਗੁਰਦੁਆਰਾ ਸਾਹਿਬ ਸੀ, ਉੱਥੇ ਚਾਰ ਮੋਟਰਸਾਈਕਲ ਤਾਂ ਉਹ ਸੀ ਵੀ ਜਦੋਂ ਲੋਕੀ ਪੱਖੀ ਤੋਂ ਆਉਂਦੇ ਸੀ ਨਾ ਸ਼ਹਿਰ ਨੂੰ, ਤੇ ਉਹ ਗੁਰਦੁਆਰਾ ਸਾਹਿਬ ਲਾ ਜਾਂਦੇ ਸੀ ਮੋਟਰਸਾਈਕਲ। ਉਹ ਕਹਿੰਦੇ ਵੀ ਅਸੀਂ ਫਰੀਦਕੋਟ ਗਾਂਹ ਜਾਣਾ।
ਵੀ ਅਗਲੇ ਪਾਸੇ ਨਾਲ ਹੀ ਜਾਣਾ ਹੁੰਦਾ ਸੀ ਵੀ ਇੱਥੇ ਚਲੋ ਗੁਰੂ ਘਰ ਖੜਾ, ਕੋਈ ਮੋਟਰਸਾਈਕਲ ਚੋਰੀ ਨਾ ਕਰਕੇ ਲੈ ਜੇ।
ਹੂੰ
ਤੇ ਉਹ ਮੋਟਰਸਾਈਕਲ ਜਿਹੜੇ ਸੀਗੇ ਅੱਜ ਮੇਰੇ ਘਰੇ ਖੜੇ ਆ ਜੀ, ਤਿੰਨ ਮੋਟਰਸਾਈਕਲ, ਬਾਕੀ ਜਿਹਦੇ ਸੀ ਉਹ ਲੈ ਗਏ ਵਿਚਾਰੇ ਹਨਾ।
ਹੂੰ
ਉਹ ਮੋਟਰਸਾਈਕਲਾਂ ਦਾ ਵੀ ਮੈਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦਾ, ਵੈਸੇ ਮੈਂ ਕਾਫੀ ਵੀਡੀਓ 'ਚ ਦੱਸਿਆ। ਕੋਈ ਸਾਡੇ ਫਰੀਦਕੋਟ ਮੈਂ ਸ਼ਹੀਦ ਬਲਵਿੰਦਰ ਸਿੰਘ ਨਗਰ ਡਿਊਟੀ ਕਰਦਾ ਸੀ, ਉੱਥੇ ਮੈਂ ਛੇ ਸਾਲ ਡਿਊਟੀ ਕੀਤੀ ਗੁਰਦੁਆਰਾ ਸਾਹਿਬ। ਉੱਥੇ ਕਿਸੇ ਵੀ ਗ੍ਰੰਥੀ ਨੂੰ ਟਿਕਣ ਸੀ ਟਿਕਣ ਨਹੀਂ ਸੀ ਦਿੰਦੇ, ਇੱਕ ਸਾਲ ਲਾਉਂਦਾ ਸੀ ਗ੍ਰੰਥੀ।
ਹੂੰ
ਇੱਕੋ ਮੈਂ ਆ ਜਿਹੜਾ ਉੱਥੇ ਛੇ ਸਾਲ ਲਾ ਕੇ ਆਇਆ।
ਹੂੰ
ਕਮੇਟੀ ਬਹੁਤ ਪਰੇਸ਼ਾਨ ਕਰਦੀ ਸੀ। ਅੱਜ ਵੀ ਗੁਰੂ ਘਰ ਦੇ ਗ੍ਰੰਥੀਆਂ ਨੂੰ ਕਮੇਟੀਆਂ ਬਹੁਤ ਪਰੇਸ਼ਾਨ ਕਰਦੀਆਂ।
ਹੂੰ
ਕਈ ਗ੍ਰੰਥੀਆਂ ਦੇ ਮੈਨੂੰ ਫੋਨ ਆਏ ਵੀ ਤੁਸੀਂ ਇਹ ਵੀ ਸਟੈਪ ਚੱਕੋ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਛ ਨਹੀਂ ਕਰ ਰਿਹਾ ਗੁਰੂ ਘਰ ਦੇ ਗ੍ਰੰਥੀਆਂ ਲਈ, ਤੁਸੀਂ ਤੁਰੋ।
ਹੂੰ
ਸੋ ਇਹ ਲਹਿਰ ਵੀ ਆਉਣ ਵਾਲੇ ਸਮੇਂ ਵਿੱਚ ਤੁਰੂਗੀ।
ਹੂੰ
ਉੱਥੇ ਮੈਂ ਡਿਊਟੀ ਕਰਦਾ ਸੀ ਜੀ। ਉੱਥੇ ਇੱਕ ਇੱਕ ਵੀਡੀਓ ਵਾਇਰਲ ਹੋਈ ਹੈ ਮੇਰੀ, ਜਿਹਦੇ ਵਿੱਚ ਮਤਲਬ ਕੁਝ ਮੇਰੇ ਤੇ ਬਲੇਮ ਲਾਇਆ ਮੋਟਰਸਾਈਕਲ ਚੋਰੀ ਦੇ ਨੇ, ਜਾਲੀ ਸਰਟੀਫਿਕੇਟ ਆ ਗੁਰਦੁਆਰਾ ਸਾਹਿਬ ਦਾ। ਸ਼ਾਇਦ ਤੁਸੀਂ ਵੀਡੀਓ ਦੇਖੀ ਜਾਂ ਨਹੀਂ, ਮੈਂ ਤੁਹਾਨੂੰ ਦੱਸ ਵੀ ਰਿਹਾ। ਉੱਥੋਂ ਦਾ ਉਹ ਬੰਦਾ ਸੀਗਾ ਜੀ, ਉਹਦੇ ਘਰ ਵਾਲੀ ਕਿਤੇ ਘਰੋਂ ਭੱਜ ਗਈ, ਘਰੋਂ ਚਲੀ ਗਈ ਜੀ। ਤੇ ਉਹਦੇ ਭਰਾ ਬਹੁਤ ਵਧੀਆ ਨਾਈਸ ਪਰਸਨ ਨੇ, ਉਹਨਾਂ ਨੇ ਮੈਨੂੰ ਗੁਰਦੁਆਰੇ ਆ ਕੇ ਕਹਿੰਦੇ ਜੀ ਆਵਾਜ਼ ਦੇ ਦਿਓ ਵੀ ਫਲਾਨੇ ਦੇ ਘਰੋਂ ਚਲੀ ਗਈ। ਮੈਂ ਆਵਾਜ਼ ਦੇਤੀ, ਮੈਨੂੰ ਕੀ ਪਤਾ ਸੀ ਵੀ ਘਰੋਂ ਲੜ ਕੇ ਗਈ ਹੈ। ਉਹ ਗਈ ਕਿਤੇ ਦੂਜੂ ਸੀ ਤੇ ਉਹ ਮੇਰੇ ਗਲ ਪੈ ਗਿਆ ਆ ਕੇ ਜੀ ਹਾਂ ਤੁਸੀਂ ਕੌਣ ਹੁੰਨੇ ਆਵਾਜ਼ ਦੇਣ ਵਾਲੇ, ਮੇਰੇ ਤਾਂ ਘਰੇ ਪਤਾ ਸੀ ਮੁਹੱਲੇ 'ਚ, ਤੁਸੀਂ ਤਾਂ ਸਾਰਿਆਂ ਨੂੰ ਡੌਂਡੀ ਪਿੱਟਤੀ ਸਪੀਕਰ 'ਚ ਆਵਾਜ਼ ਦੇ ਕੇ ਵੀ ਫਲਾਨੇ ਦੇ ਘਰੋਂ ਭੱਜ ਗਈ। ਉਹਦੀ ਮੇਰੀ ਨਿੱਜੀ ਰੰਜਿਸ਼ ਸੀ। ਸਾਡੇ ਗੁਰਦੁਆਰਾ ਸਾਹਿਬ ਨਾ ਇੱਕ ਆਨੰਦ ਕਾਰਜ ਹੁੰਦੇ ਆ ਜੀ, ਵੈਸੇ ਸਾਡੇ ਗੁਰਦੁਆਰਾ ਸਾਹਿਬ 'ਚ ਵੱਧ ਤੋਂ ਵੱਧ ਦਸ ਕੁ ਆਨੰਦ ਕਾਰਜ ਹੋਏ ਹੋਣਗੇ।
ਹੂੰ
ਵੈਸੇ ਅਸੀਂ ਘੱਟੋ ਘੱਟ ਵੀ ਸਾਢੇ ਤਿੰਨ ਸੌ ਪਲੱਸ ਕੁੜੀਆਂ ਦੇ ਕਾਰਜ ਅਸੀਂ ਕਰ ਚੁੱਕੇ ਹਾਂ, ਗਰੀਬ ਬੱਚੀਆਂ ਦੇ ਜਿਹੜੇ ਅਸੀਂ ਕੰਨਿਆਦਾਨ ਕਰਦੇ ਹਾਂ।
ਹੂੰ ਹੂੰ
ਤੇ ਉਹ ਛੇ ਆਨੰਦ ਕਾਰਜਾਂ ਚੋਂ ਇੱਕ ਆਨੰਦ ਕਾਰਜ ਸੀ ਵੀ ਉਦੋਂ ਮੈਂ ਨਾ ਲੁਧਿਆਣੇ ਸੀ ਮੀਟਿੰਗ ਦੇ ਵਿੱਚ, ਮੈਂ ਯੂਨਾਈਟਿਡ ਅਕਾਲੀ ਦਲ ਨੂੰ ਮਤਲਬ ਮੀਟ ਜਥੇਬੰਦੀ ਵਿੱਚ ਹਾਂ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ। ਉੱਥੇ ਗਿਆ ਹੋਇਆ ਸੀ ਤੇ ਇੱਕ ਪਰਿਵਾਰ ਸਾਡੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਕੋਲੇ ਆਇਆ, ਉਹਨਾਂ ਨੂੰ ਕਹਿੰਦਾ ਜੀ ਵੀ ਅਸੀਂ ਆਨੰਦ ਕਾਰਜ ਕਰਨੇ ਆ। ਮੁੰਡੇ ਵਾਲੇ ਉਹ ਸਾਡੇ ਮੁਹੱਲੇ ਚੋਂ ਹੀ ਸੀਗੇ ਤੇ ਸਾਰਾ ਪਰਿਵਾਰ ਸੀ, ਕੁੜੀ ਦੇ ਨਾਲ ਸਿਰਫ ਇੱਕ ਹੀ ਇੱਕ ਲੇਡੀ ਸੀ।
ਹੂੰ ਹੂੰ
ਉਹ ਕਹਿੰਦੇ ਵੀ ਇਹ ਕੌਣ ਮਾਂ ਹੈ? ਕਹਿੰਦੇ ਨਹੀਂ ਇਹ ਮਾਂ ਨਹੀਂ, ਇਹ ਭੂਆ ਹੈ।
ਹੂੰ
ਕੁੜੀ ਕਹਿੰਦੀ ਮੇਰਾ ਮਾਂ ਪਿਓ ਮਰਿਆ ਹੋਇਆ।
ਹੂੰ
ਤੇ ਉਹ ਅਸੀਂ ਹਲਫੀਆ ਬਿਆਨ ਵੀ ਕੁੜੀ ਤੋਂ ਲੈ ਲਿਆ ਵੀ ਹਾਂ ਭਾਈ ਤੇਰਾ ਮਾਂ ਪਿਓ ਮਰਿਆ। ਉਮਰ ਪੂਰੀ ਸੀ, ਬਾਈ ਸਾਲ ਕੁੜੀ ਦੀ ਉਮਰ ਸੀ, ਤੇਈ ਚੌਵੀ ਸਾਲ ਮੁੰਡੇ ਦੀ ਉਮਰ ਸੀ। ਮੈਨੂੰ ਫੋਨ ਗਿਆ, ਮੈਂ ਕਿਹਾ ਵੀ ਤੁਸੀਂ ਪੂਰਾ ਹਲਫੀਆ ਬਿਆਨ ਲੈ ਕੇ ਬਾਇਓਡਾਟਾ ਉਹਦਾ ਆਨੰਦ ਕਾਰਜ ਕਰ ਦਿਓ। ਆਨੰਦ ਕਾਰਜ ਹੋਣ ਤੋਂ ਬਾਅਦ ਜੀ ਕੁੜੀ ਕਿਤੇ ਘਰੋਂ ਆਈ ਸੀਗੀ, ਜਿਵੇਂ ਅੱਜ ਕੱਲ੍ਹ ਕੁੜੀਆਂ ਮਤਲਬ ਕਰਦੀਆਂ ਵੀ ਕੋਰਟ ਮੈਰਿਜ ਕਰਾ ਲਈ।
ਕੌਣ?
ਉਹ ਕੁੜੀ ਮੁੰਡੇ ਵਾਲਿਆਂ ਦੇ ਘਰੇ ਚਲੀ ਗਈ।
ਮੁੰਡੇ ਦਾ ਪਰਿਵਾਰ ਜਿਹੜਾ ਮਾਂ ਪਿਓ ਜਿਉਂਦਾ ਸੀ
ਹੂੰ
ਤੇ ਉਹ ਜਿਹੜਾ ਪਰਿਵਾਰ ਜਿਉਂਦਾ ਸੀਗਾ, ਤੇ ਉਹਨਾਂ ਨੇ ਕੀ ਕੀਤਾ ਜੀ ਵੀ ਕੁੜੀ ਮੁੰਡੇ ਵਾਲਿਆਂ ਦੇ ਘਰੇ ਪਹੁੰਚ ਕੇ ਕੁੜੀ ਨੂੰ ਲਿਆਂਦਾ, ਬੇਨਤੀ ਕਰਤੀ ਵੀ ਚਲੋ ਆਪਾਂ ਰੀਤੀ ਰਿਵਾਜਾਂ ਨਾਲ ਤੋਰ ਦਾਂਗੇ ਜੀ। ਉਹ ਘਰੇ ਲੈ ਗਏ ਕੁੜੀ ਨੂੰ। ਜਦੋਂ ਘਰੇ ਲੈ ਗਏ, ਉਹਨਾਂ ਨੇ ਕੁੜੀ ਤੋਰੀ ਨਹੀਂ ਇੱਕ ਮਹੀਨਾ। ਉਹ ਥਾਣੇ 'ਚ ਮੁੰਡੇ ਵਾਲਿਆਂ ਨੇ ਚਲੋ ਸਾਡੇ ਸਿਟੀ ਟੂ ਥਾਣਾ ਉੱਥੇ ਦਰਖਾਸਤ ਦੇਤੀ, ਤੇ ਉੱਥੇ ਚਲੋ ਪੰਚਾਇਤਾਂ 'ਚ ਰਾਜੀਨਾਮਾ ਹੋ ਗਿਆ ਵੀ ਕੁੜੀ ਵਾਲੇ ਕੁੜੀ ਨੂੰ ਲੈ ਜਾਣ, ਮੁੰਡੇ ਵਾਲੇ ਮੁੰਡੇ ਨੂੰ ਛੱਡੋ ਪਰੇ।
ਹੂੰ
ਤੇ ਮੁੰਡੇ ਵਾਲਿਆਂ ਤੋਂ ਡਾਕੂਮੈਂਟ ਸੀ ਨਾ ਜਿਹੜੇ ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਸਾਡਾ, ਉਹ ਕੁੜੀ ਵਾਲੇ ਪਰਿਵਾਰ ਨੂੰ ਦਵਾਤਾ।
ਹੂੰ
ਚਲੋ ਦੇਣਾ ਵੀ ਚਾਹੀਦਾ ਸੀ ਜਦੋਂ ਇੱਕ ਰਾਜੀਨਾਮਾ ਹੋ ਗਿਆ। ਉਹ ਜਿਹੜਾ ਬੰਦਾ ਸੀ ਨਾ ਜਿਹਦੀ ਜਨਾਨੀ ਗਈ ਸੀ, ਉਹਨੇ ਵੇਖਿਆ ਵੀ ਸਰਟੀਫਿਕੇਟ ਤੇ ਤੇ ਭਾਈ ਮਨਪ੍ਰੀਤ ਸਿੰਘ ਦੇ ਗੁਰਦੁਆਰੇ ਵਾਲੇ ਦਾ, ਉਹ ਉੱਥੇ ਮੇਰੇ ਨਾਲ ਜੀ ਲੜਨ ਚਲੇ ਗਏ।
ਹੂੰ
ਮੈਂ ਉੱਦੇ ਵੀ ਹੈ ਨਹੀਂ ਸੀ, ਅਸੀਂ ਉੱਦੇ ਗਏ ਸੀ। ਬੁੱਢਾ ਨਾਲਾ ਜਿਹੜਾ ਇੱਕ ਕਾਲਾ ਪਾਣੀ ਉੱਥੇ ਵਗ ਰਿਹਾ ਹੈ।
ਕਾਲੇ ਪਾਣੀ ਮੋਰਚੇ ਤੇ, ਕਾਲਾ ਪਾਣੀ ਦਾ ਜਿਹੜਾ ਮੋਰਚਾ ਲੱਗਿਆ ਸੀ।
ਹਾਂਜੀ, ਹਾਂ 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 ਮੈਂ ਉਹਦੇ ਮੀਟਿੰਗ 'ਚ ਅਸੀਂ ਗਏ ਸੀਗੇ, ਵਪਾਰੀਆਂ ਨੇ ਮੀਟਿੰਗ ਕੀਤੀ ਸੀ।
ਹੂੰ ਹੂੰ
ਉੱਥੋਂ ਮੈਂ ਆ ਗਿਆ ਸੀ ਤਲਵੰਡੀ ਭਾਈ, ਸਾਡੇ ਤੋਂ ਬਾਈ ਕਿਲੋਮੀਟਰ ਦੂਰ ਹੈ। ਮੈਨੂੰ ਗੁਰਦੁਆਰੇ ਵਾਲੇ ਗ੍ਰੰਥੀ ਦੇ ਘਰੋਂ ਬੀਬੀ ਦਾ ਫੋਨ ਆਉਂਦਾ ਵੀ ਬਾਬਾ ਜੀ ਤੁਸੀਂ ਆਓ, ਇੱਥੇ ਪੁਲਿਸ ਆਈ ਹੋਈ ਔਰ ਉਹ ਪੁਲਿਸ ਮੋਟਰਸਾਈਕਲ ਲੈ ਕੇ ਜਾ ਰਹੀ।
ਹੂੰ
ਉਹ ਪੁਲਿਸ, ਮੈਂ ਕਿਹਾ ਵੀ ਪੁਲਿਸ ਮੋਟਰਸਾਈਕਲ ਕਿਉਂ ਲੈ ਕੇ ਜਾ ਰਹੀ? ਮੈਂ ਸਿਟੀ ਟੂ ਦੇ ਐਸ ਐਚ ਓ ਨੂੰ ਫੋਨ ਲਾਇਆ, ਮੈਂ ਕਿਹਾ ਵੀ ਤੁਸੀਂ ਕਿਵੇਂ ਆਏ ਹੋ, ਮੋਟਰਸਾਈਕਲ ਕਿਵੇਂ? ਉਹ ਕਹਿੰਦੇ ਜੀ ਵੀ ਕੋਈ ਨਾ ਵੀ ਸਾਡੇ ਕੋਲੇ ਪਾਰਟੀ ਆਈ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਮੋਟਰਸਾਈਕਲ ਚੋਰੀ ਦੇ ਖੜ੍ਹੇ ਆ।
ਚੋਰੀ ਦੇ।
ਚਲੋ ਮੈਂ ਕਿਹਾ ਵੀ ਸ਼ਿਕਾਇਤ ਕਰਨ ਵਾਲੇ ਨੇ ਕਰਤੀ, ਕੋਈ ਗੱਲ ਨਹੀਂ। ਅਸੀਂ ਉੱਥੇ ਜੀ ਵੀਹ ਕੁ ਮਿੰਟ 'ਚ ਪਹੁੰਚ ਗਏ ਹਾਂ। ਮੈਂ ਆਪਣਾ ਵੈਪਨ ਜਿਹੜਾ ਸੀ ਮੇਰਾ ਸ਼੍ਰੀ ਸਾਹਿਬ ਸੀ ਵੱਡਾ, ਉਹ ਅਸੀਂ ਗੱਡੀ 'ਚ ਰੱਖ ਗਏ, ਗੱਡੀਆਂ ਖੜ੍ਹੀਆਂ ਸੀ ਪੰਜ ਛੇ, ਅਸੀਂ ਤੁਰ ਕੇ ਚਲੇ ਗਏ ਜੀ। ਅੱਗੋਂ ਉਹ ਬੰਦੇ ਖੜ੍ਹੇ ਨੇ, ਕਹਿੰਦੇ ਜੀ ਇਹ ਤੁਸੀਂ ਜਾਅਲੀ ਸਰਟੀਫਿਕੇਟ ਬਣਾਇਆ। ਪਹਿਲੀ ਗੱਲ ਤਾਂ ਮੈਂ ਇਹ ਕਰਦਾ ਵੀ ਜਿਹੜਾ ਕੋਈ ਵੀ ਡਾਕੂਮੈਂਟਸ ਆ ਨਾ, ਉਹ ਜਾਅਲੀ ਨਹੀਂ ਬਣਦਾ ਹੁੰਦਾ, ਭਲਾ ਸਰਕਾਰੀ ਹੈ, ਭਲਾ ਗੁਰੂ ਘਰ ਦਾ ਜਾਂ ਕੋਈ ਵੀ ਹੈ।
ਹੂੰ
ਉਹਨਾਂ ਨੂੰ ਮੈਂ ਕਿਹਾ ਵੀ ਵੇਖੋ ਤੁਹਾਡੀ ਬੇਟੀ ਆਈ ਸੀ, ਉਹ ਆਪਦੀ ਭੂਆ ਨੂੰ ਨਾਲ ਲੈ ਕੇ ਆਈ ਸੀ, ਆਹ ਹਲਫੀਆ ਬਿਆਨ ਆ ਸਾਡੇ ਕੋਲੇ ਸਾਰਾ ਕੁਛ, ਤੇ ਐਦਾਂ ਐਦਾਂ ਗੱਲਬਾਤ ਹੋਈ ਹੈ। ਉਹ ਕਹਿੰਦੇ ਨਹੀਂ ਜੀ ਇਹ ਤਾਂ ਜਾਅਲੀ ਆਨੰਦ ਕਾਰਜ ਹੈ। ਮੈਂ ਕਿਹਾ ਵੀ ਚਲੋ ਠੀਕ ਹੈ ਭਾਈ। ਉੱਥੇ ਸਾਡੀ ਹੱਥੋਂ ਪਾਈ ਹੋ ਗਈ ਆਪਸ ਵਿੱਚ।
ਹੂੰ
ਜਿਹੜੀ ਐਫ ਆਈ ਆਰ ਆ ਉਹ ਮਤਲਬ ਦੋਸ਼ੀਆਂ ਦੇ ਖਿਲਾਫ ਹੋ ਗਈ ਜੀ।
ਹੂੰ
ਜਿਹੜੇ ਮੋਟਰਸਾਈਕਲ ਸੀ ਚਲੋ ਉਹਨਾਂ ਦੇ ਕੁਝ ਕਾਗਜ਼ਾਤ ਹੈ ਨਹੀਂ ਸੀ, ਉਹ ਸਿਟੀ 'ਚ ਲੈ ਗਏ, ਕਾਗਜ਼ਾਤ ਪੇਸ਼ ਕਰਕੇ ਅਸੀਂ ਮੋਟਰਸਾਈਕਲ ਲੈ ਜਾਂਦੇ ਜੀ। ਉਹ ਜਿਹਦੇ ਜਿਹਦੇ ਸੀਗੇ, ਕੁਝ ਰਾਹੀਆਂ ਪਾਂਧੀਆਂ ਦੇ ਸੀ, ਕੁਝ ਸਾਡੇ ਕੋਲ ਖੜ੍ਹੇ ਸੀ, ਤੇ ਉਹ ਅਸੀਂ ਵਾਪਸ ਕਰਤੇ ਜੀ।
ਨਹੀਂ ਨਹੀਂ, ਮੋਟਰਸਾਈਕਲ ਜਿਹੜੇ।